ਗੈਂਗਸਟਰ ਸੰਦੀਪ ਉਰਫ ਕਾਲਾ ਜਠੇੜੀ ਤੇ Lady Don Anuradha Choudhary ਦੇ ਵਿਆਹ ਦੀਆਂ ਤਸਵੀਰਾਂ ਸਾਹਮਣੇ ਆ ਗਈਆਂ ਨੇ। ਦੋਵੇਂ ਵਿਆਹ ਦੇ ਬੰਧਨ ਦੇ ਵਿੱਚ ਬੱਝ ਚੁੱਕੇ ਨੇ ਤੇ ਦੋਹਾਂ ਦਾ ਵਿਆਹ ਦਿੱਲੀ ਦੇ ਦਵਾਰਕਾ ਸਥਿਤ ਸੰਤੋਸ਼ ਪੈਲੇਸ ਦੇ ਵਿੱਚ ਹੋਇਆ ਹੈ। ਇਸ ਦੌਰਾਨ ਲੇਡੀ ਡੌਨ ਨੇ ਜਿੱਥੇ ਲਾਲ ਰੰਗ ਦਾ ਜੋੜਾ ਪਾਇਆ ਸੀ, ਉੱਥੇ ਹੀ ਗੈਂਗਸਟਰ ਕੁੜਤਾ ਪਜਾਮਾ ਤੇ ਸਿਰ ਤੇ ਲਾਲ ਰੰਗ ਦੀ ਪੱਗ ਬੰਨਿਆ ਨਜ਼ਰ ਆ ਰਿਹਾ ਹੈ। ਤਾਂ ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਦੋਹਾਂ ਦੇ ਵਿਆਹ ਦੀਆਂ ਰਸਮਾਂ ਪੂਰੀਆਂ ਹੋ ਚੁੱਕੀਆਂ ਨੇ ਤੇ ਚਾਰ ਸੂਬਿਆਂ ਦੀ ਪੁਲਿਸ ਇਸ ਵਿਆਹ ਦੇ ਵਿੱਚ ਬਰਾਤੀ ਬਣੀ ਹੋਈ ਹੈ। ਛੇ ਘੰਟੇ ਦੀ ਪੈਰੋਲ ਲਈ ਗੈਂਗਸਟਰ ਨੂੰ ਬਾਹਰ ਲਿਆਂਦਾ ਗਿਆ ਸੀ, ਜਿੱਥੇ ਵਿਆਹ ਦੀਆਂ ਰਸਮਾਂ ਪੂਰੀਆਂ ਕਰਨ ਤੋਂ ਬਾਅਦ ਗੈਂਗਸਟਰ ਨੂੰ ਮੁੜ ਜੇਲ੍ਹ ਦੇ ਵਿੱਚ ਕੈਦ ਕਰ ਦਿੱਤਾ ਜਾਵੇਗਾ। ਤਾਂ ਤਿਹਾੜ ਜੇਲ੍ਹ ਦੇ ਵਿੱਚ ਇਸ ਵੇਲੇ ਗੈਂਗਸਟਰ ਕਾਲਾ ਜਠੇੜੀ ਹੈ, ਜਿਸ ਨੂੰ ਵਿਆਹ ਦੇ ਲਈ ਛੇ ਘੰਟੇ ਦੀ ਪੈਰੋਲ ਦਿੱਤੀ ਗਈ ਸੀ। ਤਾਂ ਵਿਆਹ ਦੀਆਂ ਰਸਮਾਂ ਪੂਰੀਆਂ ਹੋ ਗਈਆਂ ਨੇ, ਤਸਵੀਰਾਂ ਸਾਹਮਣੇ ਆਈਆਂ ਨੇ। ਗੈਂਗਸਟਰ ਤੇ ਲੇਡੀ ਡੌਨ ਦੇ ਵਿਆਹ ਤੋਂ ਬਾਅਦ ਦੀਆਂ ਇਹ ਐਕਸਕਲੂਸਿਵ ਤਸਵੀਰਾਂ ਨੇ। ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਦੋਵੇਂ ਵਿਆਹ ਦੇ ਬੰਧਨ ਦੇ ਵਿੱਚ ਬੱਝ ਚੁੱਕੇ ਨੇ। ਵਿਆਹ ਦੀਆਂ ਰਸਮਾਂ ਪੂਰੀਆਂ ਕਰਨ ਤੋਂ ਬਾਅਦ ਸ਼ਾਮ ਚਾਰ ਵਜੇ ਗੈਂਗਸਟਰ ਨੂੰ ਵਾਪਸ ਜੇਲ੍ਹ ਭੇਜ ਦਿੱਤਾ ਜਾਵੇਗਾ। ਕਾਲਾ ਜਠੇੜੀ ਅਤੇ Anuradha Choudhary ਦੇ ਵਿਆਹ ਸਮਾਗਮ ਲਈ ਸੁਰੱਖਿਆ ਦੇ ਵਿੱਚ ਵੀ ਵੱਡੀ ਗਿਣਤੀ 'ਚ ਪੁਲਿਸ ਬਲ ਤਾਇਨਾਤ ਕੀਤਾ ਗਿਆ। ਹਥਿਆਰਾਂ ਦੇ ਨਾਲ ਪੁਲਿਸ ਫੋਰਸ ਨੂੰ ਤਾਇਨਾਤ ਕੀਤਾ ਗਿਆ, ਜਿੱਥੇ ਸਿਰਫ ਬਾਰ ਕੋਡ ਦੇ ਨਾਲ ਹੀ ਮਹਿਮਾਨਾਂ ਨੂੰ ਵਿਆਹ ਦੇ ਵਿੱਚ ਜਾਣ ਦੀ ਇਜਾਜ਼ਤ ਦਿੱਤੀ ਗਈ। ਇੱਕ ਬਾਰ ਕੋਡ ਸੀ ਜਿਸ ਤੋਂ ਬਾਅਦ ਹੀ ਕੋਈ ਵੀ ਇਸ ਵਿਆਹ ਸਮਾਗਮ ਦੇ ਵਿੱਚ ਸ਼ਾਮਲ ਹੋ ਸਕਦਾ ਸੀ। ਤਾਂ ਕਾਲਾ ਜਠੇੜੀ ਤੇ Anuradha Choudhary ਦੇ ਦੁਸ਼ਮਣਾਂ ਦੀ ਸੂਚੀ ਨੂੰ ਦੇਖਦੇ ਹੋਏ ਪੁਲਿਸ ਦੇ ਵੱਲੋਂ ਇਹ ਸੁਰੱਖਿਆ ਪ੍ਰਬੰਧ ਕੀਤੇ ਗਏ ਸਨ। ਦੱਸਦੀ ਕਿ ਗੈਂਗਸਟਰ ਕਾਲਾ ਜਠੇੜੀ ਤੇ ਚਾਲੀ ਤੋਂ ਵੱਧ ਮੁਕੱਦਮੇ ਦਰਜ ਨੇ, ਜਦਕਿ ਉਹਨਾਂ ਦੀ ਜੀਵਨ ਸਾਥੀ ਜੋ ਕਿ ਲੇਡੀ ਡੌਨ ਨੇ, ਉਹਨਾਂ ਦੇ ਉੱਤੇ ਵੀ ਕਈ ਅਪਰਾਧਿਕ ਮਾਮਲੇ ਜਿਹੜੇ ਨੇ ਉਹ ਦਰਜ ਨੇ। ਤਾਂ ਹੁਣ ਜੁਰਮ ਦੀ ਦੁਨੀਆ ਦੇ ਵਿੱਚ ਵੱਡਾ ਨਾਂ ਰੱਖਣ ਵਾਲੇ ਦੋਨਾਂ ਅਪਰਾਧੀਆਂ ਦਾ ਵਿਆਹ ਹੋ ਗਿਆ ਹੈ। ਗੈਂਗਸਟਰ ਤੇ ਲੇਡੀ ਡੌਨ ਵਿਆਹ ਦੇ ਬੰਧਨ ਦੇ ਵਿੱਚ ਬੱਝ ਚੁੱਕੇ ਨੇ। ਵਿਆਹ ਦੀਆਂ ਇਹ ਤਸਵੀਰਾਂ ਨੇ ਜਿੱਥੇ ਦਿੱਲੀ ਦੇ ਵਿੱਚ ਦੋਹਾਂ ਦਾ ਵਿਆਹ ਹੋਇਆ। ਇਸ ਵਿਆਹ ਦੇ ਵਿੱਚ ਦਿੱਲੀ ਪੁਲਿਸ ਬਰਾਤੀ ਬਣੀ ਹੋਈ ਨਜ਼ਰ ਆਈ ਹੈ। ਦਿੱਲੀ ਪੁਲਿਸ ਦੇ ਨਾਲ ਨਾਲ ਹਰਿਆਣਾ, ਰਾਜਸਥਾਨ ਅਤੇ ਪੰਜਾਬ ਦੀ ਪੁਲਿਸ ਵੀ ਇਸ ਵਿਆਹ ਸਮਾਗਮ ਦੇ ਵਿੱਚ ਸ਼ਾਮਲ ਸਨ, ਜਿਨ੍ਹਾਂ ਦੇ ਵੱਲੋਂ ਹਰ ਇੱਕ ਪਹਿਲੂ ਦੇ ਨਾਲ ਇਸ ਵਿਆਹ ਸਮਾਗਮ ਤੇ ਨਜ਼ਰ ਰੱਖੀ ਗਈ। ਵੱਡੀ ਗਿਣਤੀ 'ਚ ਪੁਲਿਸ ਨੂੰ ਤਾਇਨਾਤ ਕੀਤਾ ਗਿਆ। ਤਾਂ ਪੂਰਾ ਬੈਂਕੁਏਟ ਹਾਲ ਨੂੰ ਛਾਉਣੀ ਦੇ ਵਿੱਚ ਤਬਦੀਲ ਕੀਤਾ ਗਿਆ। ਹਰ ਸਟਾਫ ਦੇ ਸ਼ਨਾਖਤੀ ਕਾਰਡ ਤੱਕ ਲਾਏ ਗਏ। ਸ਼ਾਇਦ ਪਹਿਲੀ ਵਾਰ ਹੋਵੇਗਾ ਜਦੋਂ ਜੇਲ੍ਹ ਤੋਂ ਕਿਸੇ ਕੈਦੀ ਨੂੰ ਸਿਰਫ ਵਿਆਹ ਕਰਾਉਣ ਲਈ ਬਾਹਰ ਲਿਆਂਦਾ ਗਿਆ ਹੋਵੇ। ਤਾਂ ਜੇਲ੍ਹ ਦੇ ਵਿੱਚ ਗੈਂਗਸਟਰ ਕਾਲਾ ਜਠੇੜੀ ਸੀ, ਜਿਸ ਨੂੰ ਵਿਆਹ ਦੇ ਲਈ ਹੀ ਬਾਹਰ ਲਿਆਂਦਾ ਗਿਆ। ਲੇਡੀ ਡੌਨ ਨਾਲ ਵਿਆਹ ਤੋਂ ਬਾਅਦ ਉਸ ਨੂੰ ਮੁੜ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਜਾਵੇਗਾ। ਤਾਂ ਵਿਆਹ ਦੀਆਂ ਇਹ ਤਸਵੀਰਾਂ ਜੋ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਜਿੱਥੇ ਲੇਡੀ ਡੌਨ ਅਤੇ ਗੈਂਗਸਟਰ ਕਾਲਾ ਜਠੇੜੀ ਨੇ ਇੱਕ ਦੂਜੇ ਨੂੰ ਆਪਣਾ ਜੀਵਨ ਸਾਥੀ ਬਣਾਇਆ ਹੈ।